ਪਿਆਰਿਓ, ਦੂਸਰੇ ਪਾਸੇ ਰਾਣੀ ਲੂਣਾ ਬਾਂਦੀਆਂ ਨਾਲ ਗੱਲਾਂ ਕਰਦੀ ਹੈ, ਚਾਰ ਬਾਂਦੀਆਂ ਨੌਕਰਾਣੀਆਂ ਉਹਦੀਆਂ। ਉਹ ਆਂਹਦੀ, ਮੈਂ ਸੁਣਿਆ ਜਿੱਦੇ ਪੂਰਨ ਪੈਦਾ ਹੋਇਆ, ਉਸੇ ਦਿਨ ਤੋਂ ਲੈ ਕੇ ਦਿਨੋਂ ਦਿਨ ਉਹਦੇ ਰੂਪ ਦੀ ਚਰਚਾ ਸਾਰੇ ਸ਼ਹਿਰ ਦੇ ਵਿੱਚ ਹੋ ਰਹੀ ਹੈ। ਰੱਬ ਨੇ ਇੰਨਾ ਹੁਸਨ ਬਖਸ਼ਿਆ ਪੂਰਨ ਨੂੰ। ਬਾਂਦੀਆਂ ਆਂਹਦੀਆਂ ਫੇਰ? ਉਹ ਆਂਹਦੀ, ਜਦੋਂ ਮੇਰੇ ਮਹਿਲੀਂ ਮੈਨੂੰ ਮੱਥਾ ਟੇਕਣ ਆਊਗਾ, ਮਿਲਣ ਵਾਸਤੇ ਜਿੱਦੇ ਆਇਆ, ਉਹਦੇ ਜੈਮਾਲਾ ਪਾ ਕੇ ਮੈਂ ਆਪਦਾ ਪਤੀ ਬਣਾਊਂ। ਜੇ ਕਿਸੇ ਕਾਰਨ ਕਰਕੇ ਪੂਰਨ ਭੱਜ ਗਿਆ ਤਾਂ ਤੁਸੀਂ ਰਾਜੇ ਸਲਵਾਨ ਨੂੰ ਝੂਠ ਬੋਲਣਾ ਹੋਊ ਤੇ ਨਸ਼ੇ ਦੇ ਨਾਲ ਅੰਨ੍ਹਾ ਹੋਇਆ, ਰਾਣੀ ਦੇ ਨਾਲ ਜ਼ਬਰ ਜਨਾਹ ਕਰ ਗਿਆ। ਇੰਨੀ ਗੱਲ ਕਹਿ ਕੇ ਪਿਆਰਿਓ, ਬਾਂਦੀ ਨੌਕਰ ਨੂੰ ਕੀ ਨਖਰਾ, ਧਰਤੀ ਤੋਂ 2.5 ਫੁੱਟ ਉੱਚੀਆਂ ਜੜ੍ਹਾਂ ਹੁੰਦੀਆਂ ਨੇ ਨੌਕਰ ਦੀਆਂ। ਠੀਕ ਹੈ ਮਹਾਰਾਣੀ। ਜਦੋਂ ਪੰਜ ਘੋੜਿਆਂ ਦੀ ਬੱਘੀ ਸਵਾਰ ਰਾਜੇ ਸਲਵਾਨ ਨੇ ਪੂਰਨ ਭੇਜਤਾ ਰਾਣੀ ਲੂਣਾ ਦੇ ਮਹਿਲੀਂ ਮੱਥਾ ਟੇਕਣ। ਬੱਘੀ ਰੋਕੀ, ਅਹਿਲਕਾਰ ਆਂਹਦੇ, ਸਾਹਮਣੇ ਤੇਰੀ ਮਾਂ ਦੇ ਸੀਸ ਮਹਿਲ ਰਾਣੀ ਲੂਣਾ ਦੇ, ਜਾ ਕੇ ਮੱਥਾ ਟੇਕ ਆ। ਪਲੰਘ ਦੇ ਉੱਪਰ ਬੈਠੀ ਸੀ ਰਾਣੀ ਲੂਣਾ। ਪੂਰਨ ਨੇ ਜਿਵੇਂ ਉਹਦੇ ਪਿਓ ਨੇ ਸਮਝਾਇਆ ਰਾਜੇ ਸਲਵਾਨ ਨੇ ਵੀ ਜੇ ਸਕੀ ਮਾਂ ਤੋਂ ਵੱਧ ਸਮਝੇਗਾ ਆਪਣਾ ਤਾਂ ਨਿਰਵਾਹ ਹੋਣਾ। ਉਹ ਦੋਏ ਜੇ ਹੱਥ ਬੰਨ੍ਹ ਕੇ ਅਧੀਨ ਜਿਹਾ ਹੋ ਕੇ ਨਮਸਕਾਰ ਕਰਨ। ਆ ਪੂਰਨ ਅੰਦਰ ਵੜਿਆ, ਆ ਪੂਰਨ ਅੰਦਰ ਵੜਿਆ, ਸਿਰ ਨੀਵਾਂ ਕਰਕੇ ਖੜਿਆ, ਬੜਾ ਹੁਸਨ ਭਗਤ ਤੇ ਚੜ੍ਹਿਆ, ਹੱਥ ਜੋੜ ਕੇ ਸੀਸ ਨਿਵਾਤਾ ਜੀ, ਮੈਂ ਮੱਥਾ ਮੱਥਾ ਟੇਕਦਾ ਮਾਤਾ ਜੀ। ਜਦੋਂ ਆਖਿਆ ਮਾਤਾ ਜੀ ਮੈਂ ਮੱਥਾ ਟੇਕਦਾ, ਮਾਤਾ ਸ਼ਬਦ ਸੁਣ ਕੇ ਡਾਂਗਾਂ ਵਰਗੀਆਂ ਤਿਉੜੀਆਂ ਮੱਥੇ ਦੇ ਵਿੱਚ ਪੈ ਗਈਆਂ ਰਾਣੀ ਲੂਣਾ ਦੇ। ਆਂਹਦੀ, ਪੂਰਨਾ ਹੋਸ਼ ਕਰ, ਕਿਹੜੇ ਹੱਕ ਦੇ ਨਾਲ ਮੈਨੂੰ ਮਾਂ ਕਹਿਣਾ? ਕਦੋਂ ਮੈਂ ਤੈਨੂੰ ਆਪਣਾ ਸੀਰ ਚੁੰਘਾਇਆ ਹੈ? ਕਦੋਂ ਮੈਂ ਤੈਨੂੰ ਆਪਣੀਆਂ ਬਾਹਾਂ ਦੇ ਉੱਪਰ ਪਾ ਕੇ ਲੋਰੀਆਂ ਦਿੱਤੀਆਂ ਨੇ? ਮੈਨੂੰ ਮਾਂ ਨਾ। ਤੇਰੇ ਬਾਪ ਦੀ ਉਮਰ 60-65 ਸਾਲ ਦੀ, ਮੇਰੀ ਉਮਰ 25-30 ਸਾਲ ਦੀ। ਤੇਰਾ ਮੇਰਾ ਹਾਣ ਪਰਮਾਣ ਇੱਕੋ ਹੈ, ਹੁਸਨ ਦਾ ਘਮੰਡ ਨਾ ਕਰ, ਆ ਕੇ ਪਲੰਘ ਦੇ ਉੱਪਰ ਬੈਠ। ਬਾਂਦੀਆਂ ਨੂੰ ਇਸ਼ਾਰਾ ਕੀਤਾ, ਬਾਹਰ ਭੇਜਤੀਆਂ। ਇਉਂ ਲੂਣਾ ਮੁਖ ਚੋਂ ਬੋਲੀ, ਝੱਟ ਬਾਹਰ ਭੇਜਤੀ ਗੋਲੀ, ਆ ਬੈਠ ਪਲੰਗ ਤੇ ਬੋਲੀ, ਨਾ ਕਰ ਤੂੰ ਰੂਪ ਦਾ ਮਾਣ ਚੰਨਾ, ਇੱਕੋ ਹੈ, ਇੱਕੋ ਹੈ ਆਪਣਾ ਹਾਣ ਚੰਨਾ। ਜਦੋਂ ਇੰਨੀ ਗੱਲ ਆਖੀ, ਪੂਰਨ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਦੀ ਨਜ਼ਰ ਆਈ। ਮੇਰਾ ਬਾਪ ਆਂਹਦਾ ਸੀ, ਜੇ ਸਕੀ ਮਾਂ ਸਮਝੇਗਾ ਮਾਸੀ ਦੀ ਬਜਾਏ, ਆਪਣਾ ਤਾਂ ਨਿਰਵਾਹ ਹੋਣਾ ਹੈ। ਉਹ ਆਂਹਦਾ, ਮਾਂ, ਆਹ ਕਿਹੜੀ ਗੱਲ ਆਂਹਦੀ ਹੈ? ਪੁੱਤ ਤੋਂ ਪਤੀ ਬਣਾਉਣ ਵਾਲੀ, ਮਾਂ ਤੋਂ ਪਤਨੀ ਬਣਨ ਵਾਲੀ, ਇਹ ਗੱਲ ਹੁਣ ਨਹੀਂ ਹੋ ਸਕਦੀ। ਇੱਕ ਸਮਾਂ ਆ ਰਿਹਾ ਹੈ ਜਿਹਨੂੰ ਕਲਯੁਗ ਆਂਹਦੇ ਹੈ। ਪਿਆਰਿਓ, ਜਿਹੜਾ ਹੁਣ ਚੱਲਦਾ ਹੈ, ਆਉਣ ਵਾਲਾ ਸਮਾਂ ਪੂਰਨ ਨੇ ਪਹਿਲਾਂ ਦੱਸਤਾ ਸੀ ਹੋਊਗਾ ਕੀ।
ਆਪਣੀਆਂ ਬੱਚੀਆਂ ਜਿਹੜੇ ਗਰੀਬ ਲੋਕ ਨੇ, ਉਹ ਪੈਸਿਆਂ ਦੇ ਬਦਲ ਵੇਚ ਦਿਆ ਕਰਨਗੇ, ਮਜਬੂਰ ਹੋ ਜਾਣਗੇ ਲੋਕ। ਜੇ ਕੋਈ ਬੱਚਾ ਨੂੰ ਗੱਲ ਸਮਝਾਉਣਗੇ ਮਾਪੇ, ਉਹ ਉਲਟਾ ਆਪਦੇ ਮਾਪੇ ਨੂੰ ਆਖਿਆ ਕਰੋ ਵੀ ਜਿਵੇਂ ਜਬਲੀਆਂ ਮਾਰੀ ਜਾਂਦਾ, ਸਾਡਾ ਬੁੜੇ ਬੁੜੀ ਦਾ ਦਿਮਾਗ ਹਿੱਲ ਗਿਆ, ਸਾਨੂੰ ਜ਼ਿਆਦਾ ਪਤਾ ਹੈ। ਮਾਂ ਪਿਓ ਦੀ ਇੱਜ਼ਤ ਅਹਿਮੀਅਤ ਦੇਣੋਂ ਹਟ ਜਾਣਗੇ ਕਲਯੁੱਗ ਦੇ ਬੱਚੇ। ਲਓ, ਇੱਥੇ ਕਾਵਿ ਆਉਂਦੀ ਹੈ, ਤੂੰ ਹੈ ਰਾਣੀ ਉਸ ਦੀ ਜੋ ਬਾਬਲ ਮੇਰਾ। ਮਾਂ, ਮਾਂ ਕਹਿੰਦੇ ਦਾ ਮੂੰਹ ਨਹੀਂ ਸੁੱਕਦਾ ਪੂਰਨ ਦਾ। ਕੀ ਆਂਹਦਾ? ਮਾਂ, ਮੈਨੂੰ ਗੋਦੀ ਦੇ ਵਿੱਚ ਬਿਠਾ ਕੇ ਪਿਆਰ ਕਰ, ਮੈਨੂੰ ਪੈਰੀਂ ਹੱਥ ਲਾਉਣ ਦੇ, ਤੇਰੀ ਗੋਦੀ ਦੇ ਵਿੱਚ ਬਹਿ ਕੇ ਆਸ਼ੀਰਵਾਦ ਲੈਣਾ ਹੈ। ਤੁਰਨ ਲੱਗਿਆ ਪੂਰਨ ਆਂਹਦਾ, ਚੰਦ ਸੂਰਜ ਚੜ੍ਹਨ ਤੋਂ ਹਟ ਜੂਗਾ, ਜੇ ਮੈਂ ਪੁੱਤ ਤੋਂ ਪਤੀ ਬਣ ਗਿਆ, ਪਤਨੀ ਬਣਨਾ ਚਾਹੁੰਦੀ ਹਾਂ ਮਾਂ ਤੋਂ, ਇਹ ਗੱਲ ਹੁਣ ਨਹੀਂ ਹੋ ਸਕਦੀ। ਸੁਣੋ ਪਿਆਰ ਦੇ ਨਾਲ, ਤੁਰਨ ਲੱਗਿਆ ਪੂਰਨ ਦੋ ਗੱਲਾਂ ਰਾਣੀ ਲੂਣਾ ਨੂੰ ਇਉਂ ਆਂਹਦਾ।
ਆ ਮਾਤਾ ਬਿਨ ਹੋਸ਼ ਦੇ ਕਿਉਂ ਸਿਦਕੋਂ ਡੋਲੇ, ਵੱਸ ਹੋ ਕੇ ਪਾਪੀ ਕਾਮ ਦੇ ਕੀ ਪੁੱਤ ਨੂੰ ਬੋਲੇ।
ਖੜਨਾ ਮੁਸ਼ਕਲ ਹੋ ਗਿਆ, ਸੁਣ ਬਚਨ ਇਹ ਤੇਰਾ, ਤੂੰ ਐ ਰਾਣੀ ਉਸ ਦੀ ਜੋ ਬਾਬਲ ਮੇਰਾ।
ਨੀਚ ਕਰਮ ਦੇ ਵਾਸਤੇ ਹਰਗਿਜ਼ ਨਾ ਮੰਨਾਂ, ਹੱਦ ਬਣੀ ਹੈ ਧਰਮ ਦੀ ਬਿਲਕੁਲ ਨਾ ਭੰਨਾਂ।
ਇਹ ਕੀ ਮਾਤਾ ਜ਼ੁਲਮ ਦਾ ਤੈਂ ਪੱਥਰ ਗੇਰਾ, ਤੂੰ ਐ ਰਾਣੀ ਉਸ ਦੀ ਜੋ ਬਾਬਲ ਮੇਰਾ।
ਇਸ ਚੰਦਰੇ ਖਿਆਲ ਨੂੰ ਤੂੰ ਦਿਲੋਂ ਭੁਲਾ ਲੈ, ਮੈਨੂੰ ਪੁੱਤਰ ਆਖ ਕੇ ਘੁੱਟ ਸੀਨੇ ਲਾ ਲੈ।
ਮੈਂ ਮਾਂ ਕੇ ਗੋਦੀ ਬੈਠ ਜਾਂ, ਨੀ ਮੈਨੂੰ ਸ਼ੌਂਕ ਬਥੇਰਾ, ਤੂੰ ਐ ਰਾਣੀ ਉਸ ਦੀ ਜੋ ਬਾਬਲ ਮੇਰਾ।
ਨੀਚ ਕਰਮ ਦੇ ਵਾਸਤੇ ਹਰਗਿਜ਼ ਨਾ ਮੰਨਾਂ, ਹੱਦ ਬਣੀ ਹੋਈ ਧਰਮ ਦੀ ਬਿਲਕੁਲ ਨਾ ਭੰਨਾਂ।
ਚੰਦ ਸੂਰਜ ਹਟ ਜੂ ਚੜ੍ਹਨ ਤੋਂ, ਪੈ ਜਾਊ ਹਨੇਰਾ, ਤੂੰ ਐ ਰਾਣੀ ਉਸ ਦੀ ਜੋ ਬਾਬਲ ਮੇਰਾ।
ਹੱਥ ਫੇਰ ਦੇ ਸੀਸ ਤੇ ਮੈਂ ਛੇਤੀ ਜਾਵਾਂ, ਐਸੀ ਗੱਲ ਨਾ ਕਹਿੰਦੀਆਂ ਪੁੱਤਰਾਂ ਨੂੰ ਮਾਵਾਂ।
ਆ ਖੁਸ਼ੀਆਂ ਵਿੱਚ ਤੋਰ ਦੇ, ਤੂੰ ਮੈਨੂੰ ਪਾ ਨਾ ਘੇਰਾ, ਤੂੰ ਐ ਰਾਣੀ ਉਸ ਦੀ ਜੋ ਬਾਬਲ ਮੇਰਾ।
ਉਸ ਵਕਤ ਵਿੱਚ ਮਹਿਲ ਦੇ ਸੀ ਤੇ ਹੋ ਬਾਬਲ ਮੇਰਾ।
ਨਿੱਘਰ ਜਾਊ ਮੇਦਨੀ ਨੀ ਜਦ ਇਹ ਗੱਲ ਹੋਈ। ਅੰਬਰ ਡਿੱਗੂ ਕੜਕ ਕੇ, ਦੱਸ ਕਿਵੇਂ ਖਲੋ ਜੂ। ਚੰਦ ਸੂਰਜ ਹਟ ਜੂ ਚੜ੍ਹਨ ਤੋਂ, ਪੈ ਜਾਊ ਹਨੇਰਾ। ਪੂਰਨ ਆਂਹਦਾ, ਮਾਂ, ਆਪਣੇ ਘਰ ਵਾਲੇ ਨੂੰ ਛੱਡ ਕੇ ਮੈਂ ਸਾਰੀਆਂ ਨੂੰ ਮਾੜੀਆਂ ਨਹੀਂ ਆਂਹਦਾ। 50-70% ਕਲਯੁੱਗ ਦੇ ਵਿੱਚ ਔਰਤਾਂ, ਬੀਬੀਆਂ, ਮਾਤਾਵਾਂ, ਭੈਣਾਂ, ਪੂਰਨ ਦੱਸ ਰਿਹਾ ਹੈ, 70% ਬੀਬੀਆਂ ਆਪਣੇ ਘਰ ਵਾਲੇ ਨੂੰ ਕਹਿਣਗੀਆਂ, ਇਹ ਘੁੱਗੂ ਆ, ਕਾਸੇ ਦਾ ਪਤਾ ਨਹੀਂ, ਦੂਜੇ ਦੀ ਸੇਵਾ ਕਰਿਆ ਕਰਨਗੀਆਂ, ਦੂਜੇ ਦੀ ਸਿਫਤ ਕਰਿਆ ਕਰਨਗੀਆਂ। ਪੂਰਨ ਸਮਝਾਉਂਦਾ ਹੈ, ਦੂਸਰੇ ਪੁਰਸ਼ ਦੀ ਸੇਵਾ ਕਰਨਗੀਆਂ ਕਲੂਕਾਰ ਦੀਆਂ ਨਾਰਾਂ। ਜਿਹੜੀ ਗੱਲ ਕਹਿਣਗੇ ਮਾਪੇ, ਉਹ ਪੁੱਤ ਇਨਕਾਰਾਂ। ਪੈਸੇ ਲੈ ਕੇ ਦਿਆ ਕਰੂਗਾ ਬਾਪ ਕੰਨਿਆ ਦੇ ਫੇਰੇ। ਐਸੇ ਕੰਮ ਹੋਣਗੇ ਮਾਤਾ ਕਲਯੁੱਗ ਵਿੱਚ ਬਥੇਰੇ। ਇਸਲਾਮ ਧਰਮ ਦੇ ਵਿੱਚ, ਮੋਮਨ ਯਾਨੀ ਮੁਸਲਮਾਨ ਇਸਲਾਮ ਧਰਮ ਦੇ ਵਿੱਚ ਸ਼ਰਾਬ ਪੀਣੀ ਗੁਨਾਹ, ਹਰਾਮ ਹੈ, ਪਾਪ ਹੈ ਬਹੁਤ ਵੱਡਾ। ਇੱਕ ਦਿਨ ਸ਼ਰਾਬ ਪੀ ਕੇ ਬੰਦਾ 40 ਦਿਨ ਪਾਕ ਨਹੀਂ ਹੁੰਦਾ, ਕੁਰਾਨ ਸ਼ਰੀਫ ਦੇ ਮੁਤਾਬਕ। ਸਨਾਤਨ ਧਰਮ ਦੇ ਵਿੱਚ ਮਾਸ ਖਾਣਾ ਪਾਪ ਹੈ ਪੰਡਤਾਂ ਨੂੰ, ਮਾਸ ਮੱਛੀ ਇਹ ਪਾਪ ਹੈ, ਗੁਨਾਹ ਹੈ। ਪਰ ਉਦੋਂ ਹੋਊਗਾ ਕੀ? ਧਰਮ ਪਾਪ ਦੇ ਵਿੱਚੋਂ ਧਰਮ ਅਕੇਲਾ ਹਾਰੂ। ਪੰਡਤ ਛਕਣਗੇ ਮੁਰਗੇ ਮਾਤਾ, ਕਾਜੀ ਪੀਣਗੇ ਦਾਰੂ। ਠੱਗ, ਚੋਰ, ਬਦਮਾਸ਼ ਰਹਿਣਗੇ ਜਾ ਸਾਧਾਂ ਦੇ ਡੇਰੇ। ਐਸੇ ਕੰਮ ਹੋਣਗੇ ਮਾਤਾ ਕਲਯੁੱਗ ਵਿੱਚ ਬਥੇਰੇ। ਆਪਾਂ ਦੇਖਦੇ ਹਾਂ ਧਾਰਮਿਕ ਅਸਥਾਨ ਨੇ ਜਿਹੜੇ ਪਿਆਰਿਓ, ਮੈਂ ਲਾ ਕੇ ਨਹੀਂ ਆਂਹਦਾ, ਜਿਹੜਾ ਮਰਜ਼ੀ ਧਾਰਮਿਕ ਸਥਾਨ ਹੈ, ਧਰਮ ਦੇ ਠੇਕੇਦਾਰ ਬੈਠੇ ਆ ਖਾਣ ਵਾਸਤੇ। ਆਹ ਸਾਰੇ ਮਾੜੇ ਨਹੀਂ, 100 ਦੇ ਵਿੱਚੋਂ 20% ਚੰਗੇ ਨੇ, ਜਿਨ੍ਹਾਂ ਦੇ ਸਹਾਰੇ ਨਾਲ ਮੇਦਨੀ ਤੇ ਆਸਮਾਨ ਖੜਾ ਹੈ ਸਾਰਾ। ਆਹ ਮੇਦਨੀ ਆਸਮਾਨ ਖੜਾ ਹੈ। ਭੱਜਣ ਲੱਗਿਆ ਪੂਰਨ, ਰਾਣੀ ਲੂਣਾ ਨੇ ਜੇਬ ਦਾ ਰੁਮਾਲ ਤੇ ਹੱਥ ਦੀ ਮੁੰਦੀ ਖਿੱਚ ਲਈ।